ਵੱਡੇ ਕੱਦ ਕਾਠ 'ਚ।
ਬਿਲਕੁਲ ਜੀ ਬਿਲਕੁਲ। ਲਿਆਓ ਗੁਰਵੰਤ, ਖੋਲ ਕੇ ਤੋਰ ਦਈਏ। ਹਾਈਟ ਕੱਦ ਦੀ ਜ਼ਰੂਰ ਦੋਸਤੋ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਹਾਈਟ ਕੱਦ ਪੂਰਾ ਉੱਚਾ, ਫੁੱਲ ਵੱਡੀ ਹਾਈਟ ਆ। ਕੋਈ ਛੋਟੀ ਜਾਂ ਦਰਮਿਆਨੀ ਹਾਈਟ ਮੰਨ ਕੇ ਮੇਰਾ ਵੀਰ ਨਾ ਕੋਈ ਸੌਦਾ ਕਰੇ, ਠੀਕ ਆ ਜੀ। ਆਈਡੀਆ ਰੱਖ ਕੇ, ਆਈਡੀਆ ਜਿਹੜਾ ਤੁਸੀਂ ਰੱਖਿਓ, ਫੁੱਲ ਵੱਡੀ ਹਾਈਟ ਆ, ਚੌੜੇ ਪਿੱਠ ਪੁੜੇ ਦੀ ਆ, ਵੱਡੀਆਂ ਝੋਟੀਆਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰਦੇ ਆ।
ਨਿੱਕੀ ਨਿੱਕੀ ਸਿੰਗੀ ਲੱਗੀ, ਰਿੰਗ ਸਿੰਘ।
ਠੀਕ ਆ, ਸਿੰਗੀ ਬਹੁਤ ਛੋਟੀ ਜੀ ਸਿੰਗੀ ਆ, ਠੀਕ ਆ। ਆਹ ਦੇਖੋ,
ਆਹ ਵੇਖੋ, ਜਿੱਥੇ ਮਰਜ਼ੀ ਡੱਕ ਦੇ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਠੀਕ ਹੈ। ਆਹ ਤੋਰ ਦਿਓ। ਅੱਧੇ ਨਾ ਜੇ ਲੈ ਜੂ ਨਾਰਮਲੀ 6-7 ਨਾ।
ਹਾਂਜੀ, ਹਫਤੇ ਦੇ ਗੇੜ 'ਚ ਲੈ ਜਾਓ ਜੀ।
ਠੀਕ ਹੈ ਜੀ।
ਹਾਂਜੀ,
ਹਫਤਾ ਦੋਸਤੋ ਪੂਰਾ ਸਮਾਂ ਲੈ ਜੂਗੀ ਤੇ ਜੰਮੀ ਪਲੀ ਪੂਰੀ ਆ, ਠੀਕ ਆ।
ਹਾਂਜੀ। ਆਹ ਵੇਖੋ, ਕੋਈ ਚੱਕਰ ਹੀ ਨਹੀਂ। ਆ ਜਾ, ਆ ਜਾ ਕਰਮ ਵਾਲੀ।
ਲਓ ਜੀ, ਸੀਗਾ ਹਵਾਨਾ ਲੇਵਾ ਬਹੁਤ ਸੋਹਣਾ ਦੋਸਤੋ, ਹਜੇ ਬਣਾ ਰਹੀ ਹੈ, ਠੀਕ ਆ ਜੀ। ਲੇਵਾ ਹੋਰ ਤਿਆਰ ਕਰ ਲੂਗੀ, ਉਮੀਦ ਆਪਾਂ ਕਰ ਸਕਦੇ ਹਾਂ, ਠੀਕ ਆ। ਠੀਕ ਹੈ ਗੁਰਵੰਤ, ਹਾਂ ਕਮਾਲ ਗਈ। ਲਓ ਜੀ, ਲਓ ਜੀ, ਠੀਕ ਆ। ਸੋ ਚੰਗੀ ਝੋਟੀ ਆ ਦੋਸਤੋ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ। ਸੋ ਜਰੂਰ ਤੁਸੀਂ ਸੰਪਰਕ ਕਰ ਲਿਓ।
ਆਹ ਵੇਖੋ,
ਆ ਦੇਖੋ,
ਬਹੁਤ ਸੀਲ ਹੈ ਕਰਮ ਵਾਲੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਨਹੀਂ ਤੁਹਾਨੂੰ ਪਤਾ ਟੁੱਕੇ ਡੰਗਰ ਨਹੀਂ ਬਹਿਣ ਦਿੰਦੇ।
ਮੈਂ ਹੱਥ ਨਹੀਂ ਗਈ ਲਵਾਉਂਦੇ ਤੇ, ਠੀਕ ਆ।
ਹਾਂਜੀ ਹਾਂਜੀ।
ਸੋ ਕਾਫੀ ਸੋਹਣੀ ਆ ਦੋਸਤੋ, ਠੰਡੀ ਧੀਰੀ ਝੋਟੀ ਆ। ਤੇ ਗੁਰਵੰਤ ਕਿੰਨਾ ਮੁੱਲ ਇਹਦਾ ਰਹੂਗਾ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕੀਤੀ ਜਾਏਗੀ, 90,000 ਦੀ ਆਪਾਂ ਦੇ ਦਾਂਗੇ।
90 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, 90,000 ਦੀ।
ਮੁੱਲ ਕਰਨ ਨੂੰ ਤਾਂ ਇਹੋ ਜਿਹੀ ਝੋਟੀ ਦਾ ਤੁਹਾਨੂੰ ਪਤਾ 1.25 ਲੱਖ ਕੀਤੀ ਜਾਂਦੇ ਆ।
ਬਿਲਕੁਲ।
ਹਾਂਜੀ।
ਸੋ ਚੰਗੀ ਜੰਮੀ ਪਲੀ ਆ ਦੋਸਤੋ, ਠੀਕ ਆ। ਜਰੂਰ ਤੁਸੀਂ ਇਹ ਇੱਕ ਆਈਡੀਆ ਰੱਖ ਕੇ ਆਇਓ ਵੀ ਚੰਗੀ ਝੋਟੀ ਆ, ਫੁੱਲ ਵੱਡੀ ਹਾਈਟ ਲੈਂਥ, 90,000 ਲੈਣ ਦੇਣਾ। ਸੋ ਮੌਕੇ ਤੇ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ, ਠੀਕ ਆ। ਝੋਟੀ ਪਸੰਦ ਆਊਗੀ, ਕੋਈ ਵੀ ਛੱਡ ਕੇ ਨਹੀਂ ਜਾਊਗਾ, ਠੀਕ ਆ। ਤੇ ਅਗਲੀ ਆਪਣੇ ਕੋਲ ਜਿਹੜੀ ਇਹ ਝੋਟੀ ਆ, ਇਹਦਾ
ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਦੂਜਾ ਸੂਆ।
ਹਾਂਜੀ, ਬਿਲਕੁਲ ਤਿਆਰੀ ਜੇ।
ਲਓ ਜੀ, ਠੀਕ ਆ।
ਹਾਂਜੀ
ਕਰਮਾਂ ਵਾਲੀ ਬਹੁਤ ਸੋਹਣਾ ਲੇਵਾ ਬਣਾ ਕੇ ਦੋਸਤੋ ਤਿਆਰ ਕਰੀ ਬੈਠੀ ਆ।
ਹਾਂਜੀ
ਚੌੜੇ ਪਿੱਠ ਪੁੜੇ ਦੀ ਆ, ਦੂਜਾ ਸੂਆ ਵੀਰ ਦੱਸ ਰਿਹਾ, ਦੂਜਾ ਸੂਆ, ਤੇ ਬਿਲਕੁਲ ਐਨ ਪਤਲੇ ਪਿੰਡੇ ਦੀ ਆ। ਤੇ ਮੈਨੂੰ ਅੱਜ ਭਲਕ ਤਿਆਰੀ ਆ।
ਹਾਂਜੀ ਹਾਂਜੀ, ਬਿਲਕੁਲ ਤਿਆਰੀ ਜੀ ਆ। ਹੋ ਸਕਦਾ ਜੀ ਇੱਕ ਦੋ ਦਿਨ ਲੈ ਸਕਦੀ ਆ।
ਠੀਕ ਹੈ ਜੀ।
ਹਾਂਜੀ, ਉਂਝ ਤਿਆਰੀ, ਲੇਵਾ ਭਰਿਆ ਫੁੱਲ,
ਲਓ ਵੀ ਦੋਸਤੋ, ਭਾਂਡਾ ਪੂਰਾ ਬਣਾ ਕੇ ਤਿਆਰ ਕਰੀ ਖੜੀ ਆ, ਠੀਕ ਆ। ਸੋਹਣਾ ਲੇਵਾ, ਅਗਾਂਹ ਨੂੰ ਵੀ ਉਹਨਾਂ ਕੁ, ਪਛਾਣ ਨੂੰ ਵੀ ਉਹਨਾਂ, ਨਾਰਮਲ ਦਰਮਿਆਨੀਆਂ ਜਿਹੜੀਆਂ ਭਲੂਣ ਭਲਾਂ ਜਿਹੜੀਆਂ ਤੁਹਾਨੂੰ ਨਾਰਮਲੀ ਨਜ਼ਰ ਆਉਣਗੀਆਂ ਧੁੰਨ ਵਾਲੀ ਸਾਈਡ ਤੇ, ਠੀਕ ਆ।
ਪਤਲੇ ਪਿੰਡੇ ਦੀ ਵੇਖੋ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਐਨ ਪਤਲੇ ਪਿੰਡੇ ਦੀ ਆ।
ਹਾਂਜੀ
ਮੂੰਹ ਮੱਥਾ, ਫੇਸ ਕੁਆਲਿਟੀ ਇੱਕ ਵਾਰੀ ਆਪ ਜ਼ਰੂਰ ਦੇਖੋ, ਠੀਕ ਆ।
ਹਾਂਜੀ। ਇਹ ਵੀ ਇੱਕ ਰੰਗ ਕਾਲੀ ਜੀ।
ਆਹ
ਹਾਂਜੀ,
ਲਓ ਜੀ, ਆਹ ਤੋਰ ਲਓ ਗੁਰਵੰਤ, ਠੀਕ ਆ। ਸੋ ਅੱਜ ਭਲਕ ਦੋਸਤੋ ਤਿਆਰੀ ਆ, ਹੋ ਸਕਦਾ ਵੀ ਬਿਲਕੁਲ ਜਦੋਂ ਤੱਕ ਆਪਾਂ ਇਹ ਵੀਡੀਓ ਤੁਹਾਡੇ ਸਾਹਮਣੇ ਲਿਆਈਏ, ਠੀਕ ਆ ਜੀ, ਉਦੋਂ ਤੱਕ ਸੂਪੇ। ਅੱਜ ਰਾਤ ਵੀ ਕੱਢ ਸਕਦੀ ਹੈ, ਕੱਲ੍ਹ ਨੂੰ ਵੀ ਸੂ ਸਕਦੀ ਹੈ, ਕੋਈ ਦਿਹਾੜੀ ਡੰਗ ਤੱਕ, ਠੀਕ ਆ। ਆਹ ਦੇਖੋ ਜੀ।
ਇਹ ਵੀ ਬਹੁਤ ਸੀਲ ਆ ਕਰਮ ਵਾਲੀ, ਡਰਨ ਡੁਰਨ ਵਾਲਾ ਚੱਕਰ ਚ ਵੀ ਨਹੀਂਗਾ।
ਲਓ ਜੀ, ਠੀਕ ਆ।
ਹਾਂਜੀ,
ਹਾਈਟ ਕੱਦ ਚੰਗਾ ਹੈਗਾ, ਠੀਕ ਆ ਜੀ। ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਜਿਹੜੀ ਉੱਤੇ ਤੁਸੀਂ ਉਤਾਂਹ ਨੂੰ ਜਿਹੜਾ ਇੱਕ ਆਈਡੀਆ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਥਣ ਦੇ ਵੀ ਦੀ ਪੂਰੀ ਸਾਫ਼, ਇੱਕੋ ਜਿਹਾ ਥਣ, ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਸੀਂ ਵੇਖੋਗੇ ਤੇ ਬਿਲਕੁਲ ਪੱਧਰ ਬਖਾਲਾ, ਪੱਧਰ ਲੇਵਾ।
ਆਜੋ।
ਆ ਲਓ, ਠੀਕ ਹੈ ਜੀ। ਬਾਕੀ ਪਿੱਠ ਪੁੜੇ ਤੋਂ ਬਿਲਕੁਲ ਖੁੱਡਿਆਂ ਤੋਂ ਤੁਸੀਂ ਵੇਖੋਗੇ ਦੋਸਤੋ ਇੱਕੋ ਜਿਹੇ ਪਿੱਠ ਪੁੜੇ ਦੀ ਬਿਲਕੁਲ ਜਿਹੜੀ ਬਣਤਰ ਆ, ਠੀਕ ਆ। ਸੋ ਪਤਲੇ ਪਿੰਡੇ ਦੇ ਵਿੱਚ। ਆ ਲਓ ਜੀ, ਆ ਠੀਕ ਆ ਜੀ, ਠੀਕ ਆ, ਠੀਕ ਆ। ਸੋ ਬਾਕੀ ਵਜਨ ਲੋਡ ਪੂਰਾ, ਠੀਕ ਆ ਜੀ। ਹਾਈਟ ਕੱਦ ਦੇ ਅਕੋਰਡਿੰਗ ਵੀ ਤੁਸੀਂ ਦੇਖੋਗੇ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਮੈਂ ਤੁਹਾਨੂੰ ਨੋਟ ਕਰਵਾਈ ਆ, ਉਹਦੇ ਅਕੋਰਡਿੰਗ ਜੇਕਰ ਦੋਸਤੋ ਵੇਖੀਏ ਤੇ ਰਾਜੀ ਆ ਪੂਰੀ, ਵਜਨ ਵੁਜਨ ਪੂਰਾ, ਠੀਕ ਆ। ਤੇ ਆਓ ਆਪਣੀ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਦੋਵੇਂ ਮੱਝਾਂ ਜਿਹੜੀਆਂ ਇਹ ਗੱਬਣ ਪਹਿਲੇ ਨੰਬਰ ਤੇ ਵੀ ਦਿਖਾਈ ਆ, ਦੂਜੇ ਨੰਬਰ ਇਹ ਵੀ ਜਿਹੜੀ ਗੱਬਣ ਝੋਟੀ ਆ, ਠੀਕ ਆ। ਤੇ ਗੁਰਵੰਤ ਇਹਦਾ ਫਿਰ ਲੈਣ ਦੇਣ ਕੀ ਰਹੂਗਾ ਅੱਜ?
ਇਹਦਾ ਲੈਣ ਦੇਣ ਸਹੀ ਮੁੱਲ ਵੀਰ ਜੀ 80,000 ਹੈ।
80।
ਹਾਂਜੀ, ਇਹ ਡਿਮਾਂਡ ਸਹੀ 80,000 ਹੈ।
ਅੱਛਾ, ਠੀਕ ਹੈ।
ਹਾਂਜੀ,
ਲਓ ਜੀ, 80,000 ਦੋਸਤੋ ਡਿਮਾਂਡ ਆ, ਤੇ ਵਿੱਚੋਂ ਕੋਈ ਮੌਕੇ ਤੇ ਵੀ ਥੋੜ੍ਹਾ ਬਹੁਤਾ ਜੋ ਵੀ ਗੁੰਜਾਇਸ਼ ਹੋਈ ਮਾਣ ਤੁਹਾਨੂੰ ਦੋਸਤੋ ਹੁੰਦਾ ਰਹਿੰਦਾ ਹੈ, ਠੀਕ ਆ।
ਆਪਾਂ ਵੀਰ ਜੀ ਕੋਈ ਗਾਰੰਟੀ ਨਹੀਂ ਦਿੰਦੇ, ਪਰ ਮਾਲਕਾਂ ਦਾ ਕਹਿਣਾ ਕਿ ਇਹਨੇ ਪਿਛਲੇ ਸੂਏ 12 ਕਿਲੋ ਦੁੱਧ ਚੋਇਆ ਪਹਿਲੇ ਸੂਏ।
12 ਕਿਲੋ ਤੇ ਵੈਸੇ ਜਿਹੜੀ ਚਲੋ ਝੋਟੀ ਨੂੰ ਚਾਹੇ ਮੱਝ ਨੂੰ ਕੁਛ ਆਂਦਾ ਨਹੀਂਗਾ।
ਹਾਂਜੀ ਹਾਂਜੀ, ਪਰ ਥਣ ਬਹਾਨੇ ਤੋਂ ਵੇਖ ਕੇ ਤੁਹਾਨੂੰ ਤੁਸੀਂ ਵੇਖਿਆ ਹੀ ਮਾਲ ਅੰਦਾਜ਼ਾ ਲਾਇਆ ਜਾ ਸਕਦਾ ਕਿੰਨਾ ਦੇ ਸਕਦੀ ਹੈ।
ਬਿਲਕੁਲ। ਹਾਂ ਚਲੋ ਜੀ, ਅੱਗੋਂ ਸੇਵਾਦਾਰ ਕੋਈ ਚੰਗਾ ਮਿਲ ਪਿਆ ਤੇ ਜ਼ਰੂਰ ਇਹਨਾਂ ਦੁੱਧ ਕੋਈ ਦੂਰ ਨਹੀਂਗਾ।
ਹਾਂਜੀ ਹਾਂਜੀ,
ਸੋ ਸੋਹਣਾ ਥਣ ਭਾਂਡਾ ਦੋਸਤੋ, ਠੀਕ ਆ। ਉਮੀਦ ਆਪਾਂ ਕਰ ਸਕਦਾ, ਚੰਗੇ ਲਈ ਉਮੀਦ ਕੀਤੀ ਜਾਂਦੀ ਆ।
ਹਾਂਜੀ,
12 ਦੇ ਵੀ ਤੁਸੀਂ ਦੋਸਤੋ 12.5 13 ਦੀ ਵੀ ਉਮੀਦ ਕਰ ਲਓ, ਚੰਗੇ ਦੀ ਉਮੀਦ ਹੁੰਦੀ ਆ ਜਦੋਂ ਪਸ਼ੂ ਗੱਭਣ ਹੁੰਦਾ, ਠੀਕ ਆ। ਤੇ ਗੁਰਵੰਤ ਅਗਲੇ ਪਾਸੇ ਆਪਣੇ ਕੋਲ ਕਿਹੜੀ ਝੋਟੀ ਆ?
ਇਹ ਤੀਜਾ ਸੂਆ ਸੂਣੀ ਵੀਰ ਜੀ ਮੱਝ।
ਇਹ ਤੀਜਾ ਸੂਆ ਮੱਝ ਆ ਗਈ ਹੈ ਜੀ।
ਹਾਂਜੀ
ਲਓ ਤੀਜਾ ਸੂਆ ਦੋਸਤੋ ਇਹ ਮੱਝ, ਇਹ ਵੀ ਗੱਭਣ ਹੀ ਆ ਨਾ?
ਹਾਂਜੀ, ਇਹ ਵੀ ਗੱਭਣੇ।
ਲਓ ਜੀ, ਇਹ ਵੀ ਗੱਭਣ ਆ, ਠੀਕ ਆ।
ਹਾਂਜੀ, ਆ ਇਹ ਵੀ ਲੈ ਜੂਗੀ ਅਜੇ 5-4 ਦਿਨ।
ਦਿਨ ਹਜੇ ਲੈ ਜੂ ਇਹ ਕਿ 4-5 ਦਿਨ?
ਹਾਂਜੀ ਹਾਂਜੀ
ਠੀਕ ਆ। ਸੋ 4-5 ਦਿਨ ਦੋਸਤੋ ਲੈ ਜੂਗੀ, ਠੀਕ ਆ। ਬਾਕੀ ਨਰਕ ਫਰਕ ਆਪਣੀ ਇਹਨਾਂ ਤਸੱਲੀ ਵੀਰਾਂ ਨੇ ਕੀਤੀ ਆ। ਵਪਾਰ ਦਾ ਕੰਮ ਆ ਦੋਸਤੋ, ਆਪਦੀ ਤਸੱਲੀ ਕਰਕੇ ਪਸ਼ੂ ਕੋਈ ਲਿਆ ਜਾਂਦਾ, ਠੀਕ ਆ। ਕਿੱਲੇ ਉੱਪਰ ਲਿਆਈਦਾ ਤੇ ਚਾਰੇ ਥਾਣਾਂ ਦੀ ਪੂਰੀ ਤਸੱਲੀ ਹੁੰਦੀ ਆ। ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ ਤੇ ਰਿਕਵੈਸਟ ਇਹ ਮੇਰੀ ਹੁੰਦੀ ਆ ਵੀ ਵੀਡੀਓ ਕਾਲ ਤੇ ਬਿਲਕੁਲ ਟਿੱਪ ਕੇ ਜਾਂ ਤਪਾ ਕੇ ਓਨਰ ਤੋਂ, ਮਾਲਕ ਤੋਂ ਤਸੱਲੀ ਤੁਸੀਂ ਵੀ ਕਰ ਲਿਓ। ਜਿਹੜਾ ਕੋਈ ਘਰੇ ਪਹੁੰਚੂਗਾ ਉਹਨਾਂ ਤੁਸੀਂ ਕਰ ਹੀ ਲੈਣੀ ਆ, ਠੀਕ ਆ। ਤੇ 5-4 ਦਿਨ ਗੁਰਵੰਤ ਸੂਆ ਤੀਜਾ ਹਨਾ, ਤੇ ਐਨ ਟਿੱਪਣ ਤੁੱਪਣ ਐਨ ਓਕੇ ਰਿਪੋਰਟ।
ਹਾਂਜੀ ਵੀਰ ਜੀ, ਤੀਜਾ ਸੂਆ ਸੂਣੀ ਜਿਹੜੀ ਅਸੀਂ ਤਿੱਪਣਾ ਵੀਰ ਜੀ, ਆਪਾਂ ਅੱਜ ਹੀ ਲਿਆਂਦੀ ਹੈ ਮੱਝ ਤੇ ਐ ਤਿੱਪ ਕੇ ਆਪਦੀ ਤਸੱਲੀ ਕਰਕੇ ਲਿਆਂਦੀ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਹਾਈਟ ਕੱਦ ਦੋਸਤੋ ਚੰਗਾ ਹੈ, ਠੀਕ ਆ ਜੀ। ਹਾਈਟ ਕੱਦ ਵੀ ਚੰਗਾ, ਬਾਕੀ ਬੈਕ ਸਾਈਡ ਤੋਂ ਪੁੱਠੇ ਤੋਂ ਉਚਾਈ ਪੂਰੀ ਆ, ਠੀਕ ਆ। ਆਹ ਬਾਡੀ ਸਟਰਕਚਰ ਆ ਇਸ ਮੱਝ ਦਾ, ਠੀਕ ਆ। ਤੀਜਾ ਸੂਆ ਸੂਣ ਜਾ ਰਹੀ ਆ, ਜਰੂਰ ਤੁਸੀਂ ਸੰਪਰਕ ਕਰ ਲਿਓ। ਬਾਕੀ ਥਣ ਭਾਂਡਾ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ ਆਪਾਂ।
ਥੱਲਿਓਂ ਅਜੇ ਮੱਝ ਖੁੱਲ ਜਾਊਗੀ, ਤੁਹਾਨੂੰ ਪਤਾ ਜਦੋਂ ਇੱਕ ਵਾਰ ਦੂਜੇ ਥਾਂ ਨਗਰ ਆ ਜਾਂਦਾ, ਥੋੜਾ ਘੱਟ ਦਿਖਾਈ ਦਿੰਦਾ ਦਿਹਾੜੀ।
5-4 ਦਿਨ। ਬਿਲਕੁਲ।
ਹਾਂਜੀ।
ਤੇ ਆਪਣੇ ਕੋਲ ਵੀ ਅੱਜ ਹੀ ਆਈ ਆ।
ਹਾਂਜੀ, ਅੱਜ ਹੀ ਆਈ।
ਠੀਕ ਆ, ਲਿਆਓ ਗੁਰਵੰਤ, ਤੋਰੋ ਇਹਨੂੰ ਵੀ।
ਹਾਂਜੀ,
ਸੋ ਸੂਆ ਦੋਸਤੋ ਤੀਜਾ ਸੂਣ ਜਾ ਰਹੀ ਆ ਤੇ ਕੱਦ ਕਾਠ ਦੀਆਂ ਇੱਕੋ ਜਿਹੀਆਂ ਬਿਲਕੁਲ ਜਿਹੜੀਆਂ ਇਹ ਮੱਝਾਂ ਨੇ, ਸੋਹਣੇ ਕੱਦ ਕਾਠ ਆ, ਠੀਕ ਆ ਜੀ। ਹਾਈਟ ਮੀਡੀਅਮ ਤੋਂ ਜਿਹੜੀ ਪਲੱਸ ਜਦੋਂ ਆਪਾਂ ਕਹਿ ਦਿੰਦੇ ਆ ਦੋਸਤੋ, ਤੇ ਬਿਲਕੁਲ ਨਾਰਮਲ ਆਪਾਂ ਇਸੇ ਹਾਈਟ ਕੱਦ ਵਿੱਚ ਮੱਝਾਂ ਦੇਖਦੇ ਆ ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ।
ਆ ਜਾ,
ਆਹ ਕਰੋ ਚੈੱਕ ਜੀ। ਠੀਕ ਹੈ ਜੀ, ਲੈ ਆਓ ਜੀ,
ਆ ਵਿਖਾ ਦਿਓ ਫੇਸ।
ਆਹ ਲਓ ਜੀ, ਠੀਕ ਆ। ਸੋ ਮੂੰਹ ਮੱਥੇ ਦੀ ਅੰਗ ਪੈਰ ਪ੍ਰੋਪਰ ਜਿਹੜੇ ਦੋਸਤੋ ਪੂਰੇ ਆ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਪੂਛ ਪਾਛ ਪੂਰੀ ਲੰਬਾਈ ਦੇ ਵਿੱਚ ਆ, ਠੀਕ ਆ। ਬਾਕੀ ਥਣ ਚੱਡਾ ਤੁਹਾਡੇ ਸਾਹਮਣੇ ਆ। ਜੇਕਰ ਦੋਸਤੋ 5-4 ਦਿਨ ਪੂਰੇ ਕੱਢ ਜਾਂਦੀ ਆ ਤੇ ਪਸ਼ੂ ਆਪਦਾ ਬਿਲਕੁਲ ਜਿਹੜਾ ਦੋਸਤੋ ਸੂਣ ਦੀ ਮਿਆਦ ਪੂਰੀ ਕਰਕੇ ਫੇਰ ਹੀ ਸੂੰਦਾ, ਨਾਰਮਲੀ ਆਪਾਂ ਜਾਣਦੇ ਹੀ ਆ, ਠੀਕ ਆ। ਕਈ ਵਾਰ ਪਸ਼ੂ ਅੱਜ ਭਲਕ ਲਿਆਂਦਾ ਕਈ ਥਾਂ, ਇੱਥੇ ਵੀ ਆਣ ਕੇ ਜਿਹੜੀ ਵਪਾਰ ਦੀ ਲੈਣਾ ਦੋਸਤੋ, ਇੱਥੇ ਆਣ ਕੇ ਵੀ ਇੱਕ ਅੱਧਾ ਦਿਨ ਪਸ਼ੂ ਕੇਰ ਓਪਰਾ ਕਰ ਜਾਂਦਾ, ਪੱਠੇ ਪੁੱਠੇ ਕਈ ਵਾਰ ਜੀ ਨਹੀਂ ਲਾਉਂਦਾ ਗਾ ਕੋਈ ਇੱਕ ਦੋ ਦਿਨ, ਠੀਕ ਆ ਜੀ। ਪਸ਼ੂ ਵੱਧ ਦਿਨ ਲੈ ਕੇ ਸੂਪੇ ਤੇ ਬਹੁਤ ਵਧੀਆ ਗੱਲ ਹੁੰਦੀ ਹੈ ਕੋਈ ਜਿੰਨੇ ਦਿਨ ਪੂਰੇ ਕਰਕੇ, ਠੀਕ ਆ। ਤੇ ਗੁਰਵੰਤ, ਇਹਦਾ ਫਿਰ ਲੈਣ ਦੇਣ ਅੱਜ ਕੀ ਕਰਦੇ ਆ?
ਇਹਦੀ ਡਿਮਾਂਡ ਵੀਰ ਜੀ 75,000 ਆ।
75।
ਹਾਂਜੀ ਹਾਂਜੀ,
ਠੀਕ ਆ। ਇਹ ਇਹਨਾਂ ਵਿੱਚੋਂ ਹੈਗਾ ਨਾ ਕੋਈ ਮਾਨਤਾਨ ਛੋੜ ਛੱਪੇ?
ਆ ਹੋ ਜਾਊਗਾ ਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ,
ਠੀਕ ਆ ਜੀ, ਠੀਕ ਆ। ਲਓ ਜੀ, 75,000 ਦੇ ਵਿੱਚੋਂ ਛੋੜ ਛੱਪਾ ਹੈ, ਕੋਈ ਮਾਨਤਾਨ ਜ਼ਰੂਰ ਹੋਊਗਾ, ਠੀਕ ਆ। ਕੋਈ ਫਿਕਸ ਰੇਟ ਨਹੀਂਗਾ, ਜੋ ਵੀ ਵਿੱਚੋਂ ਬਣਦਾ ਸਰਦਾ ਮਾਨਤਾਨ ਉਹ ਹੋ ਜਾਊਗਾ। ਤੇ ਇਸ ਤੋਂ ਬਾਅਦ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ ਦੋਸਤੋ। ਪਹਿਲਾ ਆ ਮੈਨੂੰ ਤਾਂ ਸੂਆ ਕਿੰਨਵਾਂ ਹੋ ਗਈ ਹੈ?
ਦੂਜਾ ਸੂਆ ਸੂਈ ਵੀਰ ਜੀ।
ਦੂਜਣ ਝੋਟੀ ਆ, ਤਾਜ਼ੀ ਸੂਈ ਹੈ।
ਹਾਂਜੀ, ਇਹਨੂੰ ਸੂਈ ਨੂੰ ਕੋਈ 15 ਦਿਨ ਹੋ ਗਏ।
15।
ਹਾਂਜੀ, ਮਗਰ ਇਹਦੇ ਮਗਰ ਕੱਟਾ ਜੀ।
ਮਗਰ ਬੱਚਾ ਕੀ ਆ ਗਿਆ? ਕੱਟਾ।
ਹਾਂਜੀ,
ਤੇ ਗੁਰਵੰਤ, ਅੱਜ 15 ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਆਪਾਂ ਚੋਇਆ? ਦੋ ਡੰਗ ਚੁਆਈ ਹੋਈ ਜਾਂਦੀ ਆਪਣੇ ਕੋਲ?
ਹਾਂ, ਨਹੀਂ ਅੱਜ ਆਪਾਂ ਨੂੰ ਇਹਨੂੰ ਲਿਆਂਦੀ ਨੂੰ ਤੀਜਾ ਦਿਨ ਹੋ ਗਿਆ।
ਤੀਜਾ ਦਿਨ।
ਹਾਂਜੀ, ਤੇ ਇਹਦੇ ਥੱਲੇ ਹੁਣ 10 ਕਿਲੋ ਦੁੱਧ ਜਿਹੜਾ ਤਿਆਰ ਹੈ ਕੰਡੇ ਵਾਲਾ।
ਠੀਕ ਆ ਜੀ। 10 ਕਿਲੋ ਐ ਨੈਟ ਜਿਹੜਾ ਬਿਲਕੁਲ।
ਹਾਂਜੀ, ਹਾਂ, ਜਿਹੜਾ ਕੰਡੇ ਵਾਲਾ ਅਗਲੇ ਨੂੰ ਆਪਾਂ ਤੋਲ ਦੇਣਾ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, 10 ਕਿਲੋ ਦੁੱਧ ਝੋਟੀ ਦੇ ਕੋਲ ਹਾਜ਼ਰ ਆ, ਦੂਜਾ ਸੂਆ ਝੋਟੀ ਸੂਈ ਆ, ਠੀਕ ਆ ਜੀ। ਸੋ ਫੇਸ ਕੁਆਲਿਟੀ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਮੱਥਾ ਪੂਰਾ ਬੱਲਾ ਦੋਸਤੋ, ਠੀਕ ਆ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਗੁਲਾਈ ਦੇ ਵਿੱਚ ਆ ਸਿੰਗ ਤੇ ਛੋਟਾ ਹੀ ਸਿੰਗ ਆ, ਬਾਹਲਾ ਉੱਚਾ ਖੁੱਲਾ ਨਹੀਂ ਹੈਗਾਗਾ, ਛੋਟਾ ਹੀ ਸਿੰਗ ਮੋੜਿਆ ਬਿਲਕੁਲ ਗੁਲਾਈ ਦੇ ਵਿੱਚ।
ਸਵੇਰੇ 6 ਵਜੇ ਦੀ ਆਪਣੀ ਚਵਾਈ ਜੀ। ਹਾਂਜੀ,
ਲਓ ਜੀ, ਮਾਰਨਿੰਗ 6 ਵਜੇ ਦੀ ਜਿਹੜੀ ਆ ਦੋਸਤੋ ਚਵਾਈ ਆ, ਠੀਕ ਆ। ਸੋ ਅੱਗੇ ਕੋਈ ਵੀਰ ਆਪਦਾ ਟਾਈਮ ਤੋਂ ਟਾਈਮ ਤੁਸੀਂ ਬੰਨ੍ਹ ਕੇ ਚਵਾਈ ਕਰ ਲਿਆ ਕਰੋ, ਠੀਕ ਆ ਜੀ। ਨੋ ਡਾਊਟ ਆਪਦੀ ਬਿਲਕੁਲ ਕਿਸੇ ਪਾਸੇ ਕੋਈ ਸ਼ੰਕਾ ਨਾ ਹੋਵੇ।
ਜਿੰਨੇ ਟਾਈਮ ਮਰਜ਼ੀ ਆਪਦੀ ਤਸੱਲੀ ਕਰ ਸਕਦਾ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਝੋਟੀ ਖਰੀ ਆ ਦੁੱਧ ਵਾਲੇ ਪਾਸੇ ਨਾ, ਥਣ ਚੱਡੇ ਦੀ ਪੂਰੀ ਸਫਾਈ ਹੈ, ਠੀਕ ਹੈ। ਸੋ ਲੇਵਾ ਦੋਸਤੋ ਵੇਖ ਸਕਦੇ ਤੁਸੀਂ, ਠੀਕ ਹੈ ਜੀ। ਦੁੱਧ ਵਾਲੇ ਪਸ਼ੂ ਦੀ ਵੀ ਕੋਈ ਨਿਸ਼ਾਨੀ ਹੁੰਦੀ ਆ, ਬਿਲਕੁਲ ਹਵਾਨਾ ਲੇਵਾ ਅੱਗੇ ਦੋ ਪਾਰਟ ਦੇ ਵਿੱਚ ਕਨਵਰਟ ਆ, ਠੀਕ ਆ ਜੀ, ਅਗਲੇ ਥਣਾਂ ਦਾ ਤੇ ਪਿਛਲੇ ਥਣਾਂ ਦਾ, ਠੀਕ ਆ ਜੀ। ਸੋ ਫੇਸ ਕੁਆਲਿਟੀ ਆ ਵੇਖੋ, ਮਗਰ ਕਟਾ, ਠੀਕ ਹੈ ਜੀ।
ਆ ਕੱਟਾ ਵਿਖਾ ਦਿਓ। ਹਾਂਜੀ, ਆ ਜੀ।
ਆਹ ਤੁਸੀਂ ਮੰਨ ਲਓ ਜੀ ਕੋਈ 15 ਦਿਨਾਂ ਤੱਕ ਮੰਨ ਲਓ, ਕੋਈ 12 ਦਾ ਮੰਨ ਲਏ, 15 ਦਿਨਾਂ ਦਾ ਮਗਰ ਪੂਰਾ ਕੱਟਾ, ਰਾਜੀ ਮਗਰ ਕੱਟਾ, ਠੀਕ ਹੈ ਜੀ, ਐਕਟਿਵ ਆ ਪੂਰਾ, ਠੀਕ ਆ। ਲਿਆਓ ਗੁਰਵੰਤ ਖੋਲ ਦਈਏ। ਸੋ ਇਹ ਜਿਹੜੀ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਬਿਲਕੁਲ ਸੂਈ ਸਵਾਈ ਆ, ਕੋਈ ਵੀਰ ਆਪਦੀ ਦੁੱਧ ਤੇ ਚੱਲਦੀ ਪਈ ਆ, ਦੁੱਧ ਵੀ ਪੂਰਾ ਹੁਣ 10 ਕਿਲੋ ਵੀਰ ਨੇ ਦੱਸਤਾ, ਠੀਕ ਆ। ਚਵਾ ਪਸਮਾ ਐਨ ਬਿਲਕੁਲ ਓਕੇ, ਪੋਲੀ ਹੈ ਬਿਲਕੁਲ ਬਰਾਬਰ ਠੀਕ ਹੈ ਜੀ।
ਹਾਂਜੀ ਵੀਰ ਜੀ, ਐ ਪੋਲਾ ਚੋਣ ਵੀਰ ਜੀ ਚਵਾ ਦਾ।
ਸੋ ਚਵਾ ਭਰਾ ਜਿਹੜਾ ਦੋਸਤੋ ਬਿਲਕੁਲ ਪੋਲਾ।
ਆ ਜਾਓ, ਕਿਤੇ ਨਹੀਂ ਜਾਂਦਾ ਕੱਟਾ।
ਲਓ ਜੀ, ਠੀਕ ਹੈ ਜੀ, ਆਹ ਦੇਖੋ।
ਉਂਝ ਨਹੀਂ ਚੱਕਰ ਵੀਰ ਜੀ ਕੋਈ ਆਵੇ, ਸੀ ਠੰਡੀ ਹੈ, ਜਿੱਦਾਂ ਮਰਜ਼ੀ ਥੱਲੇ ਬਈ ਜਾਓ। ਇਹ ਕੈਮਰੇ ਤੋਂ ਡਰਦੀ ਥੋੜ੍ਹਾ।
ਹੂੰ ਹੂੰ ਆ ਨਾਲੇ ਬਿਲਕੁਲ ਤਾਜ਼ੀ ਸੂਈ, ਬੱਚਿਆਂ ਨੂੰ ਮਗਰ ਭੱਜਦੀ ਆ।
ਹਾਂਜੀ ਹਾਂਜੀ।
ਤੇ ਸੋ ਸੀਲ ਸਾਊ ਦੋਸਤੋ, ਠੰਡੀ ਧੀਰੀ ਆ ਤੇ ਨਰਮ ਪੂਰੀ ਜਿਹੜੀ ਆ ਨਰਮ ਚਵਾਈ ਆ, ਠੀਕ ਆ, ਪੋਲੀ ਚਵਾਈ ਆ।
ਆ ਪੋਲੀ ਚੋਣ। ਹਾਂਜੀ।
ਸੋ ਕੋਈ ਵੀ ਹੱਥ ਪਾ ਸਕਦਾ, ਤਸੱਲੀ ਕਰ ਸਕਦਾ ਘਰ ਆਣ ਕੇ, ਠੀਕ ਆ। ਝੋਟੀ ਚੰਗੀ ਆ, ਸੂਈ ਸਵਾਈ ਆ। ਸੋ ਗੱਭਣ ਪਸ਼ੂ ਸੀ ਦੋਸਤੋ ਅੱਜ ਬਿਲਕੁਲ ਤਿੰਨ, ਇਹ ਝੋਟੀ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਸੀਗੀ। ਤੇ ਪਸ਼ੂ ਪਸੰਦ ਆਉਣਗੇ, ਚੰਗੇ ਪਸ਼ੂ ਹੁੰਦੇ ਆ ਹਰ ਵਾਰ ਦੋਸਤੋ, ਚੰਗੇ ਪਸ਼ੂ ਦਿਖਾਈਦੇ ਆ ਤੁਹਾਨੂੰ ਇਸ ਘਰੋਂ ਆਪਾਂ। ਤੇ ਗੁਰਵੰਤ ਇਹਦਾ ਲੈਣ ਦੇਣ ਕੀ ਝੋਟੀ ਦਾ ਫਿਰ?
ਇਹ 80,000 ਆ, ਪਰ 75,000 ਦੀ ਜਿਹੜੀ, ਹਾਂ ਨਾ 75,000 ਦੇ ਦਾਂਗੇ ਆਪਾਂ।
ਆ 75 ਦੀ, ਠੀਕ ਹੈ ਜੀ।
ਹਾਂਜੀ
ਸੋ 80,000 ਡਿਮਾਂਡ ਆ, 75,000 ਲੈ ਦੇ।
ਹਾਂਜੀ
ਸੋ ਝੋਟੀ ਚੰਗੀ ਆ ਦੋਸਤੋ, ਠੀਕ ਹੈ, ਨਵੀਂ ਝੋਟੀ ਆ। ਤੇ ਗੁਰਵੰਤ ਇਹ ਪਸ਼ੂ ਸੀ ਅੱਜ ਆਪਣੇ ਕੋਲ, ਬੋਲ ਦਈਏ ਨੰਬਰ।
ਹਾਂਜੀ। ਨੰਬਰ ਹੈਗਾ ਵੀਰ ਜੀ 98772 80430, 98772 80430।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਵੀਰ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੇੜੇ ਅਮਰਕੋਟ ਅੱਡਾ ਹੈਗਾ ਦੋਸਤੋ ਤੇ ਇੱਕ ਪਾਸੇ ਲਾਖਣਾ ਪਿੰਡ ਥੋੜੀ ਦੂਰੀ ਤੇ ਆ, ਰਾਜੋ ਕੇ ਪਿੰਡ ਅੱਗੇ ਬਿਲਕੁਲ ਚਲਾ ਜਾਂਦਾ ਹੈ, ਠੀਕ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।